ਕੋਈ ਥੇਰ ਜਿਹੜੀਆਂ ਮੇਕ ਉਹ ਜਿਹੜੀ ਬਲਤ ਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਦੋ ਜਵਾਨ ਮੇਜ ਸੀ ਜੇੰਦਾ ਨਾਮ ਸੀ ਇੰਦਰਜੀ ਤੇ ਦੂਜੇ ਦਾ ਨਾਮ ਸੀ ਕਪਤਾਕ ਸਿੰਘ ਤੇ ਦੋਨੇ ਮਚਕੋੜੇ ਦੇ ਰਹਿਣ ਵਾਲੇ ਸੀ ਇੱਕ ਇਹਦਾ ਪੀਜਾ ਵਤੀ ਦਾ ਬਾਹਰ ਬਾਸ ਚਾ ਰਿਆ ਸੀ ਅਮਨ ਨਾਮ ਇੱਕ ਲੰਬਰ ਦਾ ਨਾਮ ਹੈਗਾ ਤੇ ਮਾਤਾ ਜੀ ਸ਼ਨੀ ਹੁੰਦੇ ਜਿਹੜੀ ਕੋਦੇ ਹੈ ਘਰੇ ਜਾਣ ਤੋਂ ਬਾਅਦ ਮਾਦਾ ਨੂੰ ਕੁਰਸੀ ਦੇ ਨਾਲ ਨਾਲ ਕਪਰੇ ਨੂੰ ਬੰਨ੍ਹ ਦਿੱਤਾ ਤੇ ਮਾਦਾ ਦਾ ਮੂੰਹ ਵੀ ਬੜੀ ਜੁਰੀ ਤਰ੍ਹਾਂ ਬੰਨ੍ਹ ਦਿੱਤਾ ਉਸ ਵਾਰ ਮਾਦਾ ਦੇ ਕਰੋੜੇ ਸੁਨੇ ਦੇ ਕੁਝ ਲੈਣੇ ਤੇ ਪੈਸੇ ਖੋਗਾ ਲੈ ਗਏ ਸੀ ਟ੍ਰਪ ਦੀ ਵਾਰਦਾਤ ਨੇ ਪੰਜਾਬ ਦਿੱਤਾ ਇਸ ਕੋਲ ਇਹਨਾਂ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵੜ ਕੇ ਇੱਕ ਮਾਦਾ ਦੇ ਏਰੀਆ ਵਾਲੀਆਂ ਉਹਨਾਂ ਸੀ ਜਿਹਦੇ ਤੋਂ ਵੀ ਆਲਰੇਡੀ ਪਤਾ ਸੀ ਕਿ ਸੜਕ ਉੱਤੇ ਕਰਦੇ ਆ 39 ਇਹ ਜਮੀਨ ਜੁਰਮਾਂ ਨੂੰ ਦੇਖਦੇ ਹੋਏ ਸਾਡੇ ਐਸਐਸਪੀ ਸਾਹਿਬ ਮੈਡਮ ਨੀਤ ਕੰਬਲ ਜੀ ਨੂੰ ਤੇ ਉਹ ਵੀ ਸਾਡੇ ਜਿਹੜੇ ਨੇ ਉਹਨਾਂ ਨੇ ਵੀ ਸਾਡੇ ਥੋੜਾ ਇਹਨੂੰ ਸੀਰੀਅਸ ਲੈ ਲਏ ਸਾਡੀਆਂ ਪ੍ਰਿੰਟ ਡਿਮ ਆਈਡੀਆਂ ਸੁਨਾਲੇ ਤੋਂ ਨਹੀਂ ਬਣਾਇਆ ਸੀ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ ਵੇਚਦੇ ਹਾਂ ਇਹਨਾਂ ਜਿਹੜੇ ਮੁਲਜ਼ਮਾਂ ਨੂੰ ਦੋ ਮੁਲਜ਼ਮਾਂ ਨੂੰ ਜਾਂਦੂ ਤੋਂ ਗ੍ਰਿਫਤਾਰ ਕੀਤਾ ਇੱਕ ਨੂੰ ਸੁਨਾਲੇ ਤੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਵੀ ਨੇ ਮਾਰੀਆਂ ਰੁਪਈਆਂ ਸੀ ਤੇ ਕੁਝ ਪੈਸੇ ਲੁਟੇ ਸੀ ਕੁਝ 14000 ਰੁਪਇਆ ਤੇ ਦੋਨੇ ਮਕਦਮਿਆਂ ਦੀਆਂ ਵਾਲੀਆਂ ਜਿਹੜੀਆਂ ਦੋ ਜੁੜੇ ਵਾਲੀਆਂ ਦੇ ਵਿਰਾਸਤ ਚਾਂਦੀ ਦੇ ਕੰਗਣ ਵਗੈਰਾ ਉਹ ਕਿਸ ਤੋਂ ਬਿਨਾ ਜਿਹੜਾ ਇੱਕ ਲੈਪਟਾਪ ਚੋਰੀ ਕੀਤਾਇਆ ਸੀ ਮੋਬਾਈਲ ਇੱਕ ਹੋਇਆ ਲੀਵਰ ਮੈਨ ਦਾ ਹੋਇਆ ਸੀ ਸਰਕਲ ਤੇ ਇਨਵਰਟਰ ਵੀ ਦੋ ਜਗ੍ਹਾ ਤੋਂ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰੌਹਾਂ ਤੇ ਔਰ ਏਰੀਆ ਵਿੱਚ ਕੱਟੋ-ਕੱਟ 10 ਜਿਹੜੀਆਂ ਧਾਰਮਿਕ ਜਿਹੜੀਆਂ ਚੋਰੀਆਂ ਕੀਤੀਆਂ ਸੀ ਇਹ ਜੁੜਾ ਹੋਈਆਂ ਦੂਜੀਆਂ ਰਿਕਵਰ ਕਰਨੀਆਂ ਇਹਨਾਂ ਨੂੰ ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਹਜ਼ਾਰ ਰੁਪਏ ਸਾਡੇ ਦੇ ਚੂਰੀਆਂ ਦੇ ਆ ਸਾਡੇ ਹਲ ਸਰ ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਹਥਿਆਰ ਵਗੈਰਾ ਵੀ ਸੀਗੇ ਇਹਨਾਂ ਦੇ ਕੋਲ ਜਿਹੜਾ ਕਿਰਪਾਨ ਦਾਤਰ ਤੇ ਪਰੌਲ ਜਿਹੜੀ ਆ ਬਰਾਮਦ ਕੀਤੀ ਗਈ ਇਹਨਾਂ ਤੇ ਦਾ ਇੱਕ ਇੱਕ ਮੁਕਦਮੇ ਦਰਜ ਹੈ ਬਲ ਸਰ ਗਹਿਣੇ ਦੀ ਗੱਲ ਕਰੀਏ ਤਾਂ ਪੈਸੇ ਦੀ ਕਬੜੀ ਵਗੈਰਾ ਕਿੰਨੀ ਕੋਈ ਹੈ ਇਹਨਾਂ ਦੇ 14000 ਰੁਪਿਆ ਜਿਹੜਾ ਕੈਸ਼ ਗਵਰ ਹੋਇਆ ਇਸ ਤੋਂ ਉਰਲ ਦੋ ਜੁੜੇ ਜਿਹੜੇ ਆ ਈਅਰ ਰਿੰਗ ਜਿਹੜੀਆਂ ਵਾਲੀਆਂ ਜਿਹਦੇ ਬ੍ਰਾਂਡ ਹੋਏ ਆ ਕੰਗਣਾ ਦਾ ਵਜ ਦਾ ਉਹ ਉਹ ਬ੍ਰਾਂਡ ਤੇ ਰਿਮਾਰਕ ਵਗੈਰਾ ਸਭ ਲੈ ਲਿਆ ਗਈ ਫਿਰ ਤਾਂ ਰਿਮਾਰਕ ਲਿਆ ਮੇਰੀ ਕੁਝ ਇਸ 30 ਫਰਦਰ ਜਿਹੜੀ ਹੋਈ ਲਗਣਾ ਹੋਰ ਵੀ ਜਿਹੜੀ ਆ ਇਹਨਾਂ ਤੋਂ ਗੁਰਗੱ ਵੀ ਹੋਣ ਦੀ ਸੰਭਾਵਨਾ ਹੈ